ਕਰਜ ਚੁੱਕੀ ਮੋਤ ਪੁੱਤ ਦੇ ਚੰਗੀ ਵਿਵਕ ਲਈ ਕਰਜ ਚੁੱਕੀ ਇੱਕ ਸਾਲ ਪਹਿਲਾਂ ਭੇਜਿਆ ਸੀ ਕੈਨੇਡਾ ਮਾਂ ਦਾ ਰੋੜੋ ਰੁਕੇ ਹੋ ਰਹਾ ਗੁਰਤਾਸ ਸਿੰਘ ਦੇ ਖਾਣਾ ਕਲਾ ਨੋਰ ਕਦੀਨ ਪਿੰਡ ਦੇ ਪੈਨ ਸ਼ੇਖ ਨੀਤੇ ਰਹਿਣ ਵਾਲੇ ਵਿਧਵਾ ਮਾਂ ਦੇ ਨੂੰ ਕਰਜ ਚੁੱਕੀ ਦਾ ਤੌਰ 'ਤੇ ਬਦਕਰਨ ਨੂੰ ਜਾਣਦੀ ਤੁਹਾਈ ਸਾਹਮਣੇ ਆਈ ਹੈ ਇਸ ਕਾਰਨ ਵਿਧਵਾ ਮਾਂ ਦੇ ਦੁੱਖ ਦਾ ਪੱਨਾ ਟਿਕ ਰਿਹਾ ਹੈ ਇਸ ਸਾਲ ਦੇ ਨਾਲ ਕਰਜ ਚੁੱਕੀ ਦੇ ਚੰਗੀ ਵਿਵਕ ਲਈ ਕੈਨੇਡਾ ਭੇਜਿਆ ਸੀ ਜਾਣਕਾਰੀ ਦੇਣ ਦੇ ਨੁਕਤੇ ਮਹੱਤਵੀ ਮਾਲ ने दर्शाया कि सिकंदर 23 साल पुत्र तनवीर सिंह 1 साल पहले 5 अप्रैल ਵਿੰਡ ਸਰ 온ਟਾਰੀਓ ਕੈਨੇਡਾ ਗਿਆ ਸੀ ਸਤਿੰਦਰ ਸਿੰਘ ਹਰੋਸ਼ਵੀਰ ਆਪਣਾ ਫੋਨ ਖਤਤਾਸੀ ਤੇ ਪਰ ਹੁਣ ਜਦੋਂ ਫੋਨ ਨਹੀਂ ਆਇਆ ਤਾਂ ਮਾਤਾ ਸਬਕੀਤ ਕੌਰ ਨੇ ਕਈ ਵਾਰ ਫੋਨ ਕੀਤਾ ਪਰ ਕਿਸੇ ਨੇ ਨਹੀਂ ਚੁੱਕਿਆ ਇਸ ਤੋਂ ਬਾਅਦ ਇੱਕ ਹੋਰ ਨੌਜਵਾਨ ਨੇ ਫਿਰ ਹਿੰਤੀ ਦੱਸਿਆ ਕਿ ਸਤਿੰਦਰ ਸਿੰਘ ਦੀ ਮੌਤ ਦਿਲਦਾ ਤੋੜਾ ਪੈਨ ਨਾਲ ਹੋ ਗਈ ਹੈ ਤੇਜਪੀਰ ਸਿੰਘ ਨੇ ਦੱਸਿਆ ਕਿ ਉਸ ਦਾ ਪ੍ਰਾਪਤ ਗੁਰਦਾਸ ਮਾਟਰਨ ਸੀਨੀਅਰ ਸੈਕੰਡਰੀ ਸਕੂਲ ਲਖਣਕਲਾਂ ਤੋਂ ਕੰਪਿਊਟਰ ਡਿਪਲੋਮਾ ਕਰਕੇ ਕੈਨੇਡਾ ਚਲਾ ਗਿਆ ਸੀ ਇਥੇ ਦੱਸਦੀ ਹੈ ਕਿ ਮੱਤਕ ਸਤਿੰਦਰ ਸਿੰਘ ਦੇ ਪਿਤਾ ਦੀ ਗ੍ਰੀਪਨ 5 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਉਹ ਆਪਣੀ ਮਾਣਿਕ ਮਦਦ ਨਾਲ ਫਰਾਈ ਕਰ ਰਿਹਾ ਸੀ ਸਤਿੰਦਰ ਸਿੰਘ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਸੋਗ ਗਿਆ ਹੈ ਉਹਨਾਂ ਦਾ ਸਾਬਕਾ ਸਤਿੰਦਰ ਸਿੰਘ ਕੋਲ ਸਿਰਫ ਇੱਕ ਟਿਕੜ ਜਿਨੀਸ਼ੀਅਤਿ ਹੋਰ ਰੋਟੀ ਕਮਾਉਣ ਲਈ ਵਿਦੇਸ਼ ਗਿਆ ਹੋਇਆ ਸੀ ਪਰਿਵਾਰਕ ਮੈਂਬਰਾਂ ਨੇ ਪੰਜਾਬ ਭਾਰਤ ਸਰਕਾਰ ਦੇ ਗ੍ਰਹਿ ਮਤਰਾਲੇ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਨੌਜਵਾਨਾਂ ਨੂੰ ਮਰਦਕ ਤੇ ਨੂੰ ਭਾਰਤ ਭੇਜਣ ਦੀ ਮਦਦ ਅਤੇ ਗੁਹਾਤਕਾਈ ਹੈ ਮੇਰਾ ਬੇਟਾ ਬਾਹਰ ਵਜੇ ਸਵੇਚ ਗਿਆ ਹੈ ਸਾਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੈ ਜੀ ਦੋਨਾ ਦੇ ਪਾਪਾ ਦੇ ਦਿੱਤਾ ਅਤਲ ਵੀ ਬੜੀ ਮੁਸਕਰ ਇੱਕ ਲਾਜਮੀਨ ਮੈਂ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲ ਲਿਆ ਫੇਰ ਮੁੜ ਕੇ ਭੜਾਇਆ ਬਹੁਤ ਮੁਸਕਰ ਬੰਦਾ ਅਗੇ ਬਾਹਰ ਭੇਜਿਆ ਕਰਜਾ ਕਰਜਾ ਚੁੱਕ ਕੇ ਮੈਂ ਬਾਹਰ ਭੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘਟੇ ਕਮੀਨਾ ਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆ ਕੀ ਹੋ ਗਿਆ ਸੁੱਤਿਆ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲੋਂ ਗੱਲ ਕੀਤੀ ਮੈਂ ਨਾਲ ਸ਼ਨੀਵਾਰ ਉਸਦੇ ਨੇ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਕੱਲ ਕਹਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਹ ਤਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨੂੰ ਮੇਰੀ ਗਰੀਬ ਬਣੀ ਦੀ ਮਦਦ ਕਰੋ ਮੇਰਾ ਪਤਾ ਜੀ ਇੱਥੇ ਹੋਰ ਵੀ ਮੇਰੀ ਕਿਰਪਾ ਖੰਮਾ ਦੇ ਕਰੋ ਜੋ ਵੀ ਕਰ ਸਕਦੇ ਜੀ ਕਿਨਾ ਚਿਰ ਹੋ ਗਏ ਅਜੇ 11 ਕ ਮਹੀਨੇ ਹੋ ਗਏ 15ਵੇਂ ਮਹੀਨੇ ਹੋਣਾ ਮਸਾਲ 2 ਤਰੀਕ ਨੂੰ ਕਦਾ ਕੁਝ ਕੋਈ ਨੂੰ ਕੁਝ ਪਤਾ ਲੱਗਾ ਉੱਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਪਾਣਾ ਵਾਪਰੇ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਹੀਂ ਇਹ ਗੱਲ ਗਈ ਆ ਆਪਣੀ ਬਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੈ ਰਾਜਮਾ ਪਿਆਗੇ ਸਵੇਰੇ ਸਬਜ਼ੀ ਬਣਾਉਣੀ ਆ ਬਾਅਦ ਵਿੱਚ ਸੁੱਤਿਆ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆ ਟੈਗ ਹੋ ਗਿਆ ਉੱਥੇ ਕੰਮ ਪਤਾ ਨਹੀਂ ਕਿੱਥੇ ਕਿਤੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉਥੇ ਦੇ ਨਾਲ ਹੋਰ ਵੀ ਕੰਮ ਕਰਦਾ ਈ ਉਹ ਇਹ ਮੇਰਾ ਪੁੱਤ ਬੜਾ ਬੀਬਾ ਨਾਲ ਪੜਾਈ ਵੀ ਕਰਦਾ ਈ ਮੇਰਾ ਪੁੱਤ ਕਮਰੇ ਦੇ ਵਿੱਚ ਹੀ ਕਿਆ ਕੇ ਜੱਕ ਤੇ ਬਾਹਰ ਕਮਰੇ 'ਚ ਰਾਤ ਸੁੱਤੇ ਆਇਆ ਹੋ ਗਿਆ ਚੰਗਾ ਭਲਾ ਆਇਆ ਸੌਂ ਖਾ ਮਤੂੰ ਆਪਣੇ ਆਣ ਕੇ ਰੋਟੀ ਖਾਦੀ ਆ 11 ਵਜੇ ਕਹਿੰਦੇ ਸੁੱਤਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ 'ਚ ਚੱਗ ਵਗੰਡਾ ਏ ਵੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਫੋਨ ਨਹੀਂ ਚੁੱਕਿਆ ਮੈਨੂੰ ਫੋਨ ਲਾਈ ਗਈ ਫਿਰ ਉੱਥੋਂ ਕਹਿ ਉਹਰੇ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਆ ਇਦਾਂ ਹੋਇਆ ਬਣਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਤੇ ਉਸ ਤੋਂ ਵੀ ਸਬਜੀ ਸਰੇ ਬਣਾਉਣ ਵਾਸਤੇ ਰਾਜਮਾ ਭੇਗਿਆ ਜਾ ਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਮਨਾਂ ਵਿੱਚ ਰੇ ਦੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਆਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜੇ ਮੇਰਾ ਬਚਾਈ ਜੇ ਉਹ আর ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਆ ਮੇਰਾ ਕੋਈ ਆਸਰਾ ਨਹੀਂ ਰਿਆ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤ ਹੀ ਹੋ ਵੀ ਚਲ ਗਿਆ ਉਹਨਾਂ ਪੁੱਤ ਚਲ ਗਿਆ ਉਹ ਨਹੀਂ ਤਾਂ ਤੇ ਪਾਪਾ ਵੀ ਨਹੀਂ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੀ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਵਿੱਚ ਚਾਚੇ ਦੀ ਹੋ ਗਈ ਬਾਅਦ ਚ ਉਹ ਤੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਜ ਬਜੁਰਗਾਂ ਦੀ ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਬਾਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਰੇਨ ਚ ਲੰਦਾ ਸੀ ਉਹ ਅੰਮਾਲੇ ਉਹ ਵੀ ਉੱਥੇ ਜਿੱਦਾਂ ਅਚਨਚੇਤ ਮੌਤ ਹੋਈ ਤੇ ਹੁਣ ਜ ਸਾਲ 1.5 ਹੋ ਦੋ ਹੈ ਹੁਣ ਆ ਜਿਹੜੀ ਛੱਟ ਪੈ ਗਈ ਹੈ ਬਹੁਤ ਵੱਡੀ ਸਰਵੇ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾਂ ਦੀ ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੁਗਾਂ ਕਿ ਕਦੇ ਆਸਰੇ ਇਹਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਜਾਂ ਕੇ ਸਰਕਾਰ ਕੋ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਿਵਾਰ ਆ ਜਿਹੜੀ ਇੱਕ ਕਿੱਲਾ ਪੜੀ ਹੈ ਇੱਕ ਕਿੱਲੇ ਜ ਤੁਹਾਨੂੰ ਪਤਾ ਰੋਟੀ ਨਹੀਂ ਚੱਲਦੀ ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਬਾਅਦ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰ ਕੋ ਫੜਬੁੱੜ ਕੇ ਸਾਰੇ ਮਦਦ ਕੀਤੀ ਥੋੜੀ ਬੋਤੀ ਜਨੀ ਨਹੀਂ ਕਰਨ ਯੋਗ ਸੀ ਤੇ ਉਹ ਇੱਕ ਸਾਲ ਹੋਇਆ ਬਾਹਰ ਗਏ ਨੂੰ ਚਾਲ ਵੀ ਨਹੀਂ ਹੋਇਆ ਜੇ ਤੇ ਆ ਤਈ 31 ਤਰੀਕ ਨੂੰ ਸਵੇਰੇ 7 8 ਵਜੇ 8:30 ਵਜੇ ਫੋਨ ਆ ਗਿਆ ਉਹਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋਇਆ ਪਰ ਆਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਜੀ ਉਹ ਕੋਈ ਲਵ ਝਾੜ ਕੋ ਨਹੀਂ ਹੈਗਾ ਜਿਹੜਾ ਸੀ ਤੇ ਸਰਕਾਰਾਂ ਕੋਈ ਬੇਨਤੀਆਂ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਹ ਉਦਾਸ ਇੱਥੇ ਡੈੱਡ ਬੱਡਿਆ ਜੇ ਉਹ